ਪਰਮਾਤਮਾ ਦੀ ਕਿਰਪਾ, ਅੱਜ ਨਿੱਕਾ ਜਿਹਾ ਮੈਸੇਜ ਲਾਇਆ ਵੀ ਸਵੇਰੇ ਨੋਮੀਨੇਸ਼ਨ ਕਰਨੇ ਆ, ਪੇਪਰ ਭਰਨੇ ਡੀਸੀ ਦਫ਼ਤਰ। ਵੱਡੀ ਗਿਣਤੀ ਦੇ ਵਿੱਚ ਵੱਡਾ ਹਜੂਮ ਸਾਡੇ ਸਾਥੀਆਂ ਦਾ ਆ, ਸਾਡੇ ਸਾਰੇ MLA ਸਾਹਿਬਾਨ, ਮੰਤਰੀ ਸਾਹਿਬ, ਚੇਅਰਮੈਨ ਸਾਹਿਬਾਨ, ਸਾਰੇ ਜਿੰਨੇ ਵੀ ਸਾਥੀ ਸਾਡੇ ਇੱਥੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਰਿਆਂ ਦੇ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਮੈਂ ਸਲਾਮ ਕਰਦਾ ਤੇ ਜਿਹੜਾ ਇਹ ਇਕੱਠ ਹੋਇਆ, ਇਹਨੂੰ ਵੇਖ ਕੇ ਲੱਗਦਾ ਕਿ ਵੱਡੀ ਲੀਡ ਨਾਲ ਜਿੱਤਾਂਗੇ। ਪ੍ਰਮਾਤਮਾ ਕਿਰਪਾ।
ਸਪੋਰਟਰ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਪੱਕਾ ਵੋਟਰ ਹੁੰਦਾ ਹੈ।
ਕੀ ਬਾਤ ਹੈ!
ਇਸ ਕਰਕੇ ਇਹ ਵੋਟਰ ਵੀ ਆ, ਇਹ ਸਪੋਰਟਰ ਵੀ ਆ ਤੇ ਇਹ ਧੱਕੜ ਵੀ ਨੇ। ਠੀਕ ਹੈ, ਜਿਹੜੇ ਹੁਣ ਵੋਟਾਂ ਖਿੱਚ ਖਿੱਚ ਕੇ ਪਵਾਉਣਗੇ ਵੀ ਤੇ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਉਣਗੇ।
ਮੇਰਾ ਖਿਆਲ ਤੇ ਵਿਰੋਧੀਆਂ ਨੂੰ ਇਸ ਗੱਲ ਦਾ ਪਤਾ ਲੱਗ ਹੀ ਗਿਆ ਹੋਣਾ ਅੱਜ ਦਾ ਇਕੱਠ ਦੇਖ ਕੇ ਹੀ, ਕਿਉਂਕਿ ਲੋਕ ਆਪ ਮੁਹਾਰੇ ਆਏ ਨੇ। ਪਰਸੋਂ ਤੱਕ ਮੰਤਰੀ ਸਾਹਿਬ ਨੇ ਕੋਈ ਇੰਨੀ ਤਿਆਰੀ ਨਹੀਂ ਸੀ ਕੀਤੀ ਹੋਈ ਕਿ ਅਸੀਂ ਕਾਗਜ਼ ਭਰਨੇ ਆ ਜਾਂ ਉਹ ਕਰਨਾ। ਰਾਤੀ ਤਿਆਰੀਆਂ ਸ਼ੁਰੂ ਕੀਤੀਆਂ ਔਰ ਲੋਕਾਂ ਦੇ ਵਿੱਚ ਸੁਨੇਹਾ ਹੀ ਇਹ ਦਿੱਤਾ ਕਿ ਸਵੇਰੇ ਮੈਂ ਕਾਗਜ਼ ਭਰਨ ਜਾ ਰਿਹਾ, ਔਰ ਇਤਨੀ ਖੁਸ਼ੀ ਸੀ ਲੋਕਾਂ ਦੇ ਵਿੱਚ ਵੇਖਣ ਨੂੰ ਕਿ ਪਤਾ ਲੱਗਦਾ ਸੀ ਵੀ ਕੋਈ ਇਕੱਠ ਹੋਇਆ ਹੈ। ਅਜਿਹਾ ਇਕੱਠ ਮੇਰਾ ਖਿਆਲ ਕਿ ਏਡਾ ਸ਼ਾਨਦਾਰ ਇਕੱਠ ਕਿਸੇ ਵਿਰਲੇ ਦੇ ਹੀ ਦਿਸੇਗਾ, ਔਰ ਇਹ ਤੋਂ ਹੀ ਵੈਸੇ ਤਾਂ ਸਾਬਤ ਹੋ ਚੁੱਕਾ ਹੈ ਕਿ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਇਸ ਵਾਰ ਜਿੱਤ ਦਰਜ ਕਰਵਾਉਣਗੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਜਿਹੜਾ ਹੈ ਪਰਿਵਾਰ ਸਮੇਤ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਭਾਵਨਾਵਾਂ ਕੀ ਨੇ। ਭੁੱਲਰ ਸਾਹਿਬ, ਕਹਿੰਦੇ ਕਾਗਜ਼ ਦੇ ਠੀਕ ਠਾਕ ਭਰੇ ਜਾਣ, ਇਹ ਵੀ ਇੱਕ ਰਸਮ ਹੁੰਦੀ ਹੈ। ਕਿਵੇਂ ਵੇਖਦੇ ਅੱਜ ਕਾਗਜ਼ ਦਾਖਲ ਕਰਾਉਣ ਪਹੁੰਚੇ, ਵਰਕਰਾਂ ਦੇ ਵਿੱਚ ਵੀ ਕਾਫੀ ਜੋਸ਼ ਵੇਖਣ ਨੂੰ ਮਿਲਿਆ ਜੀ?
ਪਰਮਾਤਮਾ ਦੀ ਕਿਰਪਾ, ਅੱਜ ਨਿੱਕਾ ਜਿਹਾ ਮੈਸੇਜ ਲਾਇਆ ਵੀ ਸਵੇਰੇ ਨੋਮੀਨੇਸ਼ਨ ਕਰਨੇ ਆ, ਪੇਪਰ ਭਰਨੇ ਡੀਸੀ ਦਫ਼ਤਰ। ਵੱਡੀ ਗਿਣਤੀ ਦੇ ਵਿੱਚ ਵੱਡਾ ਹਜੂਮ ਸਾਡੇ ਸਾਥੀਆਂ ਦਾ ਆ, ਸਾਡੇ ਸਾਰੇ MLA ਸਾਹਿਬਾਨ, ਮੰਤਰੀ ਸਾਹਿਬ, ਚੇਅਰਮੈਨ ਸਾਹਿਬਾਨ, ਸਾਰੇ ਜਿੰਨੇ ਵੀ ਸਾਥੀ ਸਾਡੇ ਇੱਥੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਰਿਆਂ ਦੇ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਮੈਂ ਸਲਾਮ ਕਰਦਾ ਤੇ ਜਿਹੜਾ ਇਹ ਇਕੱਠ ਹੋਇਆ, ਇਹਨੂੰ ਵੇਖ ਕੇ ਲੱਗਦਾ ਕਿ ਵੱਡੀ ਲੀਡ ਨਾਲ ਜਿੱਤਾਂਗੇ। ਪ੍ਰਮਾਤਮਾ ਕਿਰਪਾ ਕਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਲਟੋਹਾ ਸਾਹਿਬ ਪਹੁੰਚੇ ਸੀ, ਉਹ ਕਹਿੰਦੇ ਸੀਗੇ ਕਿ 2 ਸਾਲ ਹੋ ਗਏ ਨੇ ਸਰਕਾਰ ਨੂੰ, ਲੋਕਾਂ ਨੇ ਵੇਖ ਲਿਆ, ਇਸ ਵਾਰ ਅਕਾਲੀ ਦਲ ਤੇ ਭਰੋਸਾ। ਕਿਵੇਂ ਵੇਖਦੇ?
ਦੇਖੋ, ਇਹ ਤੇ ਪਤਾ ਲੱਗਣਾ 1 ਤਰੀਕ ਨੂੰ ਕਿ ਕਿਹਦੇ ਤੇ ਭਰੋਸਾ ਕਰਨਾ। ਅਕਾਲੀ ਦਲ, ਕਾਂਗਰਸ, ਇਹ ਚੌਥੇ ਪੰਜਵੇਂ ਨੰਬਰ ਦੀ ਆਪਸ 'ਚ ਲੜਾਈ ਲੜਦੇ ਆ। ਪ੍ਰਮਾਤਮਾ ਕਿਰਪਾ ਕਰੂਗਾ, ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆ ਨਾ, ਲੋਕ ਉਹਨੂੰ ਫਤਵਾ ਦੇਣਗੇ, ਵੱਡੀ ਲੀਡ ਨਾਲ ਲੋਕ ਜਿਤਾਉਣਗੇ। ਕਦੀ ਇਸ ਤਰ੍ਹਾਂ ਹੋਇਆ ਸੀ ਵੀ 90-95% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋਣ? ਲੋਕ ਇਹ ਸਭ ਤੋਂ ਵੱਡੀ ਸਹੂਲਤ ਆ ਜਿਹੜੀ 3 ਤੋਂ 4000 ਰੁਪਈਆ ਹਰ ਪਰਿਵਾਰ ਦਾ ਇੱਕ ਮਹੀਨੇ ਦਾ ਬਚਣ ਦਿਆ। ਮੁਹੱਲਾ ਕਲੀਨਿਕ ਖੋਲ੍ਹਤੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋ ਰਹੇ ਆ। ਲੋਕਾਂ ਨੂੰ ਇਹ ਫਿਕਰ ਨਹੀਂ ਵੀ ਜੇ ਕੋਈ ਜੀ ਬਿਮਾਰ ਹੋ ਗਿਆ ਤੇ ਸਾਨੂੰ ਪਤਾ ਨਹੀਂ ਕੋਈ ਘਰ ਜਾਂ ਕੋਈ ਜਾਇਦਾਦ ਗਹਿਣੇ ਪਾ ਕੇ ਆਪਦੇ ਜੀ ਦਾ ਇਲਾਜ ਕਰਾਉਣਾ ਪੈਣਾ। ਲੋਕਾਂ ਨੂੰ ਇਹ ਪਤਾ ਵੀ ਸਾਡਾ ਪੁੱਤ ਭਗਵੰਤ ਮਾਨ ਬੈਠਾ ਉੱਤੇ ਮੁੱਖ ਮੰਤਰੀ, ਜੇ ਕੋਈ ਜੀ, ਰੱਬ ਨਾ ਕਰੇ, ਜੀ ਬਿਮਾਰ ਹੁੰਦਾ, ਉਹਦਾ ਇਲਾਜ, ਉਹਦਾ ਟੈਸਟ ਸਰਦਾਰ ਭਗਵੰਤ ਸਿੰਘ ਮਾਨ ਆਪ ਫੀਸਾਂ ਦੇ ਕੇ ਕਰਾਉਣਗੇ। ਜੇ ਬੀਬੀਆਂ ਦੇ ਸਫ਼ਰ ਦੀ ਗੱਲ ਕਰੀਏ ਤੇ ਰੂਟੀਨ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਰੂਟੀਨ ਦੇ ਵਿੱਚ ਬੀਬੀਆਂ ਦਾ ਸਫ਼ਰ ਜਿਹੜਾ ਉਹ ਫ੍ਰੀ ਦੇ ਵਿੱਚ ਕਰ ਰਹੀਆਂ।
ਹੋਰ ਕਈ ਸਹੂਲਤਾਂ ਜਿਹੜੀਆਂ ਮਾਨ ਸਰਕਾਰ ਨੇ ਗਰੰਟੀਆਂ ਦਿੱਤੀਆਂ, ਉਹ ਤੇ ਪੂਰੀਆਂ ਕੀਤੀਆਂ ਕੀਤੀਆਂ, ਜਿਹੜੀਆਂ ਨਹੀਂ ਵੀ ਦਿੱਤੀਆਂ ਉਹ ਵੀ ਪੂਰੀਆਂ ਕਰ ਰਹੀ ਆ। ਬੀਬੀਆਂ ਦਾ 1000 ਰੁਪਏ ਵਾਲੀ ਗਰੰਟੀ, ਉਹ ਵੀ ਮਾਨ ਸਾਹਿਬ ਨੇ ਕਹਿਤਾ ਵੀ ਆ ਐਮਪੀ ਇਲੈਕਸ਼ਨ ਲੰਘਣ ਦਿਓ, ਐਮਪੀ ਇਲੈਕਸ਼ਨ ਤੋਂ ਥੋੜੇ ਸਮੇਂ ਦੇ ਵਿੱਚ ਹੀ 1000 ਰੁਪਇਆ ਬੀਬੀਆਂ ਵਾਲਾ ਬੀਬੀਆਂ ਨੂੰ ਦੇ ਦਾਂਗੇ। ਮਾਨ ਸਰਕਾਰ ਲੋਕਾਂ ਦੀ ਸਰਕਾਰ ਆ। ਧੱਕੇਸ਼ਾਹੀਆਂ ਬੰਦ ਹੋ ਗਈਆਂ, ਨਜਾਇਜ਼ ਪਰਚੇ ਬੰਦ ਹੋ ਗਏ, ਨਜਾਇਜ਼ ਲੋਕਾਂ ਦੀਆਂ ਜ਼ਮੀਨਾਂ ਤੇ ਜਿਹੜੇ ਕਬਜ਼ੇ ਹੁੰਦੇ ਸੀ ਉਹ ਬੰਦ ਹੋ ਗਏ, ਗੋਲੀਆਂ ਚੱਲਣੀਆਂ ਬੰਦ ਹੋ ਗਈਆਂ। ਜੇ ਕੋਈ ਕਾਨੂੰਨ ਨੂੰ ਹੱਥ 'ਚ ਲੈਂਦਾ, ਉੱਤੇ ਬਕਾਇਦਾ ਕਾਰਵਾਈ ਹੁੰਦੀ ਆ। ਨਹੀਂ ਤੇ ਪਿਛਲੀਆਂ ਸਰਕਾਰਾਂ 'ਚ ਜੇ ਕਾਂਗਰਸ ਦੀ ਸਰਕਾਰ ਹੁੰਦੀ, ਜੇ ਕੋਈ ਕਾਂਗਰਸੀ ਉਹ ਜਿਹਦੇ ਨਾਲ ਮਰਜ਼ੀ ਧੱਕਾ ਕਰੀ ਜਾਏ, ਕਿਸੇ ਦੀ ਕੋਈ ਸੁਣਵਾਈ ਨਹੀਂ। ਜੇ ਅਕਾਲੀ ਦਲ ਦੀ ਸਰਕਾਰ, ਜੇ ਕੋਈ ਅਕਾਲੀ ਦਲ ਦਾ ਜਥੇਦਾਰ ਆ, ਉਹ ਕਿਸੇ ਨਾਲ ਧੱਕਾ ਕਰੀ ਜਾਵੇ ਤੇ ਦੂਜੇ ਦੀ ਕੋਈ ਸੁਣਵਾਈ ਨਹੀਂ। ਆਮ ਆਦਮੀ ਪਾਰਟੀ ਲੋਕਾਂ ਦੀ ਸੁਣਵਾਈ ਕਰਦੀ ਆ। ਪੁਲਿਸ ਨੂੰ ਫ੍ਰੀ ਹੈਂਡ ਛੱਡਿਆ ਗਿਆ, ਜਿਹੜਾ ਕੋਈ ਕਾਨੂੰਨ ਨੂੰ ਹੱਥ 'ਚ ਲੈਂਦਾ ਉੱਤੇ ਕਾਰਵਾਈ ਹੁੰਦੀ ਹੈ।
ਆਪੋਜੀਸ਼ਨ ਵਾਲੇ ਕਹਿੰਦੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਨਾਲ ਵੱਡੇ ਆਗੂ ਤੁਰੇ ਫਿਰਦੇ ਨੇ, ਇਹਨਾਂ ਨੂੰ ਸਰਪੰਚੀ ਦੀਆਂ ਇਲੈਕਸ਼ਨਾਂ 'ਚ ਪਤਾ ਲੱਗਣਾ, ਅਸੀਂ ਤੇ ਮੋਢੇ ਤੇ ਹੱਥ ਰੱਖ ਕੇ ਬਣਾ ਦਿੰਦੇ ਆ, ਆਮ ਆਦਮੀ ਪਾਰਟੀ ਕੋਲ ਸਰਪੰਚ ਨਹੀਂ ਜੇ ਬਣਾਏ ਜਾਣੇ।
ਵੇਖੋ, ਸਰਪੰਚੀ ਦੀ ਇਲੈਕਸ਼ਨ ਹੋਣੀ ਚਾਹੀਦੀ ਆ। ਇਹ ਗੱਲਾਂ ਕਰਦੇ ਆ ਸਰੋਪੇ ਪਾਉਣ ਦੀਆਂ। ਸਰੋਪੇ ਪਾ ਕੇ ਇੱਕ ਬੰਦੇ ਨੂੰ ਸਰਪੰਚ ਬਣਾ ਦੇਣਾ ਤੇ ਦੂਜਾ ਜਿਹੜਾ ਬੰਦਾ ਮਿਹਨਤ ਕਰਦਾ, ਹੋ ਸਕਦਾ 20 ਬੰਦੇ ਚਾਹਵਾਨ ਹੁਣ ਸਰਪੰਚ ਬਣਦੇ। ਜਦੋਂ ਇਲੈਕਸ਼ਨ ਹੋਊ, ਹਰ ਬੰਦਾ ਆਪਦਾ ਭਾਰ ਤੋਲੂਗਾ। ਜਿਹੜਾ ਹਰਜੂ ਉਹਨੂੰ ਵੀ ਇਹ ਹੋਊ ਵੀ ਮੈਂ ਯਾਰ ਆਪਦਾ ਜ਼ੋਰ ਤੇ ਵੇਖ ਲਿਆ ਨਾ। ਜਿਹੜਾ ਜਿੱਤ ਗਿਆ ਉਹ ਵੀ ਸਾਡਾ, ਜਿਹੜਾ ਹਾਰ ਗਿਆ ਉਹ ਵੀ ਸਾਡਾ। ਉਹਨੂੰ ਪਤਾ ਹੋਊ ਵੀ ਮੈਂ ਯਾਰ ਆਪਦਾ ਜ਼ੋਰ ਵੇਖ ਲਿਆ, ਜਿੰਨੇ ਲੋਕ ਮੇਰੇ ਨਾਲ ਹੀ ਉਨੀਆਂ ਮੈਨੂੰ ਵੋਟਾਂ ਪੈ ਗਈਆਂ। ਤੇ ਜਿਹੜਾ ਜਿੱਤ ਗਿਆ ਉਹਨੂੰ ਵੀ ਕੰਮ ਕਰਨ ਦਾ ਸ਼ੌਂਕ ਹੋਊ ਵੀ ਜਿੰਨੀਆਂ ਵੋਟਾਂ ਲਈਆਂ ਮੈਂ ਹੋਰ ਲੋਕਾਂ ਨੂੰ ਵੀ ਨਾਲ ਜੋੜਨਾ, ਵੀ ਕੱਲ ਨੂੰ ਜੇ ਹੋਰ ਵੱਧ ਜੋੜੂੰਗਾ, ਅਗਲੀ ਵਾਰ ਫੇਰ ਸਰਪੰਚੀ ਲੜੂੰਗਾ, MLA ਦੀ ਜਿਹੜੀ ਆਉਣੀ ਇਲੈਕਸ਼ਨ ਉਹਦੇ 'ਚ ਵੋਟਾਂ ਵਧਾਊਂਗਾ। ਤੇ ਇਹ ਤੇ ਚਾਹੀਦਾ ਹੀ ਇਹ ਆ ਵੀ ਇਲੈਕਸ਼ਨ ਹੋ ਕੇ ਸਰਪੰਚ ਬਣ। ਜੇ MLA, ਮੈਂਬਰ ਪਾਰਲੀਮੈਂਟ ਇਲੈਕਸ਼ਨ ਹੋ ਕੇ ਬਣਦੇ ਆ ਤੇ ਫਿਰ ਸਰਪੰਚ ਵੀ ਇਲੈਕਸ਼ਨ ਹੋ ਕੇ ਬਣਨੇ ਚਾਹੀਦੇ ਆ। ਇਹ ਤੇ ਲੋਕਾਂ ਦੀ ਜਿਹੜੀ ਵੋਟ ਆ ਨਾ, ਉਹ ਇਹਨਾਂ ਨੇ ਖੋਹ ਲਈ ਅਕਾਲੀਆਂ ਕਾਂਗਰਸੀਆਂ ਨੇ। ਲੋਕਾਂ ਨੂੰ ਇਹ ਯਾਦ ਰੱਖਣਾ ਚਾਹੀਦਾ, 2018 ਚ ਕਾਂਗਰਸ ਵੇਲੇ ਜਿਹੜੀ ਇਲੈਕਸ਼ਨ ਹੋਈ ਆ ਨਾ, ਉਹ ਲੁੱਟ ਹੋਈ ਆ, ਕੋਈ ਇਲੈਕਸ਼ਨ ਨਹੀਂ ਹੋਈ। ਸਰੋਪੇ ਪਾ ਕੇ ਇੱਕ ਬੰਦੇ ਨੂੰ ਸਰਪੰਚ ਬਣਾ ਦੇਣਾ ਤੇ ਸਾਰੇ ਪਿੰਡ ਨੂੰ ਨੁੱਕਰੇ ਲਾ ਦੇਣਾ, ਇਹ ਕਿੱਥੋਂ ਦਾ ਨਿਆਂ ਆ? ਇਹ ਕਿੱਥੋਂ ਦਾ ਕਾਨੂੰਨ ਆ? ਲੋਕਤੰਤਰ ਆ, ਲੋਕਤੰਤਰ 'ਚ ਵੋਟਾਂ ਪੈਣੀਆਂ ਚਾਹੀਦੀਆਂ। ਵੋਟਾਂ ਤੇ ਇਹਨਾਂ ਲੋਕਾਂ ਦੀਆਂ ਲੁੱਟ ਲਈਆਂ।
ਕਾਂਗਰਸੀ ਉਮੀਦਵਾਰ ਵੱਲੋਂ ਵਾਰ-ਵਾਰ ਡੋਪ ਟੈਸਟ ਦੀ ਗੱਲ ਕਿਹਾ ਜਾ ਰਿਹਾ, ਕਿਵੇਂ ਵੇਖਦੇ ਹੋ ਜੀ?
ਵੇਖੋ, ਜਦੋਂ ਕੋਈ ਬੰਦਾ ਹਰਦਾ ਨਾ, ਉਦੋਂ ਇਹੋ ਜਿਹੇ ਇਲਜ਼ਾਮ ਹੀ ਲਾਉਂਦਾ। ਮੈਂ ਤੇ ਕਹਿੰਦਾ ਚੋਣ ਕਮਿਸ਼ਨ ਨੂੰ ਕੋਈ ਕਾਨੂੰਨ ਬਣਾਉਣਾ ਚਾਹੀਦਾ ਵਾ, ਵੋਟਾਂ ਤੋਂ ਪਹਿਲਾਂ ਜਦੋਂ ਆਪਾਂ ਨਾਮਜ਼ਦਗੀ ਭਰਦੇ ਆ, ਡੋਪ ਟੈਸਟ ਸਾਰਿਆਂ ਦਾ ਹੀ ਹੋਣਾ ਚਾਹੀਦਾ ਇੱਕ ਵੱਡੇ ਹੀ। ਇਹ ਕੌਣ ਬੰਦਾ ਹੁੰਦਾ ਵੀ ਇਹ ਕਹਿਣ ਵਾਲਾ? ਇਹ ਤੇ ਵੇਖੋ, ਪਿੰਡਾਂ 'ਚ ਜੇ ਕਿਸੇ ਨੇ ਰਿਸ਼ਤਾ ਕਰਨਾ ਹੁੰਦਾ ਇਹਨੂੰ, ਉਹ ਕਹਿੰਦੇ ਹੁੰਦੇ ਸੀ ਵੀ ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਇਹ ਜੇ ਤੇ ਰਿਸ਼ਤਾ ਕਰਨਾ ਕਿਸੇ ਨੇ ਇਹ ਗੱਲ ਕਰੇ ਹੈ। ਇਹ ਟੱਟੂ ਜਿਹਾ ਡੇਢ ਡੇਢ ਗਿੱਠ ਦਾ ਹੈਗਾ, ਇਹ ਗੱਲਾਂ ਕਰਦਾ। ਇਹ ਗਿੱਠ ਮੁੱਠੀਏ ਨੂੰ ਵੇਖੋ, ਮੈਂ ਚੁੱਪ ਹਾਂ। ਆਪਾਂ ਨੇ ਵੀ ਆਪਾਂ ਇਲੈਕਸ਼ਨ ਲੜਨੀ, ਆਪਦੀ ਪਾਰਟੀ ਦੇ ਮੁੱਦਿਆਂ ਦੀ ਗੱਲ ਕਰੀਏ। ਗਿੱਠ ਮੁਠੀਆ ਜਿਹੜਾ ਨਾ, ਇਹ ਆਪਦੀ ਜਿਹੜੀ ਔਕਾਤ ਉਹਦੇ ਚ ਰਵੇ। ਤੇ ਸਾਰਿਆਂ ਨੂੰ ਪਤਾ ਵੀ ਰੇਤ ਦੀ ਮਾਈਨਿੰਗ ਕੌਣ ਕਰਦਾ ਰਿਹਾ ਜੀਰੇ ਹਲਕੇ 'ਚ।
ਪੰਥਕ ਆ? ਰੇਤ ਦੇ ਇੱਕ ਇੱਕ ਟਰਾਲੇ ਦਾ, ਟਿੱਪਰ ਦਾ 5-5000 ਰੁਪਈਆ ਇਹ ਲੈਂਦਾ ਰਿਹਾ। ਇਹਨੇ ਇੱਕ ਲੁੱਟ ਮਚਾਈ ਆ? ਲੋਕਾਂ ਦੀਆਂ ਜ਼ਮੀਨਾਂ ਆਪਦੇ ਨਾਂ ਤੇ ਕਰਾ ਕੇ ਲੋਕੀ ਸੁਸਾਈਡ ਕਰਦੇ ਰਹੇ। ਭਾਵੇਂ ਨੇ ਪਟਿਆਲੇ ਤੋਂ ਬੰਦਾ ਕਿਵੇਂ ਰੋਂਦਾ ਰਿਹਾ, ਉਹ ਇਹਦੇ ਭਰਾ ਨੇ ਜ਼ਮੀਨ ਨਾਂ ਕਰਾ ਲਈ ਤੇ ਉਹ ਚੀਕਾਂ ਮਾਰਦਾ ਰਿਹਾ, ਸੁਸਾਈਡ ਕਰ ਲਿਆ ਉਹਨਾਂ ਦੇ ਪਰਿਵਾਰ ਚੋਂ ਇੱਕ ਜੀ ਨੇ। ਕੋਈ ਸੁਣਵਾਈ ਹੋਈ ਉਸ ਚੀਜ਼ ਦੀ? ਇਹ ਵੇਖੋ, ਜਿਹੜੇ ਬੇਬੁਨਿਆਦੇ ਕਿਸੇ ਦੇ ਇਲਜ਼ਾਮ ਲਾਉਣੇ ਆ ਨਾ ਬਿਨਾਂ ਮਤਲਬ, ਜੇ ਤੇ ਇਹ ਮੈਨੂੰ ਕੁਝ ਦੇ ਕੇ ਜਾਂਦਾ ਰਿਹਾ, ਕੋਈ ਨਸ਼ਾ ਦੇ ਕੇ ਜਾਂਦਾ ਰਿਹਾ, ਇਹ ਦੱਸੇ, ਜਾਂ ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿਸੇ ਦੇ ਸਾਹਮਣੇ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ ਜਾਂ ਕੋਈ ਦੇ ਕੇ ਗਿਆ ਮੈਨੂੰ ਕੋਈ ਨਸ਼ਾ। ਐਵੇਂ ਬਿਨਾਂ ਮਤਲਬ ਤੋਂ ਤੁਸੀਂ ਮੇਰੇ ਨਾਲ ਹੀ ਰਹਿੰਦੇ, 4 ਸਾਲ ਹੋ ਗਏ ਆ। ਤੁਸੀਂ ਕਿੱਥੇ ਰਹਿੰਦੇ ਜੇ? 4 ਸਾਲ ਹੋ ਗਏ ਮੇਰੇ ਲਾਗੇ ਰਹਿੰਦੇ ਜੇ। ਜੇ ਕੋਈ ਇਹੋ ਜਿਹੀ ਗੱਲ ਹੋਵੇ ਤੇ ਇਹ ਕੋਈ ਬੰਦਾ ਨਾ ਸਾਹਮਣੇ ਆਵੇ। ਫਿਰ ਬਤੌਰ ਮਿਨਿਸਟਰ 2 ਸਾਲ ਮੈਂ ਵਿਚਰਿਆ, ਮੈਨੂੰ ਤੇ ਬਲੈਕਮੇਲ ਕਰੀ ਜਾਣ ਬੰਦੇ ਵੀ ਆ ਮੈਂ ਤੈਨੂੰ ਦੇ ਕੇ ਗਿਆ, ਨਹੀਂ ਤੇ ਮੈਂ ਲੱਗਾ ਹੀ ਰੌਲਾ ਪਾਉਣ, ਮੇਰਾ ਕਾਰਾ ਕੰਮ ਨਜਾਇਜ਼ ਨਜਾਇਜ਼। ਸਮਝਦੇ ਗੱਲ ਨੂੰ ਕਿ ਨਹੀਂ? ਨਾ ਲਾਲਜੀਤ ਭੁੱਲਰ ਕੱਲ ਮਾੜਾ, ਨਾ ਅੱਜ ਮਾੜਾ, ਨਾ ਕੱਲ ਨੂੰ ਮਾੜਾ ਹੋਵੇ। ਇਹ ਲੋਕ ਹਾਰ ਰਹੇ ਆ, ਜਦੋਂ ਬੰਦਾ ਹਾਰਦਾ ਨਾ ਉਦੋਂ ਬੇਬੁਨਿਆਦ ਇਲਜ਼ਾਮ ਲਾਉਂਦਾ।
ਪਹਿਲੇ ਬੰਦੇ ਕਹਿੰਦੇ ਐਮਪੀ ਬਣ ਕੇ ਨਹੀਂ ਸੀ ਲੱਭਦੇ ਹੁੰਦੇ ਐ, ਲਾਲਜੀਤ ਸਿੰਘ ਭੁੱਲਰ ਧੰਨਵਾਦ ਕਰਨ ਜਾਇਆ ਕਰਨਗੇ ਪਿੰਡਾਂ ਦੇ ਵਿੱਚ, ਐਮਪੀ ਬਣਨ ਤੋਂ ਬਾਅਦ ਆਇਆ ਕਰਨਗੇ?
ਦੇਖੋ, ਮੈਂ ਫੇਰ ਪਿਛਲੇ 2 ਸਾਲਾਂ ਦੀ ਗੱਲ ਕਰਾਂ, ਆ ਪਿੱਛੇ ਜੇ ਹੜ੍ਹ ਆਏ, ਲਗਭਗ 10-12 ਮਹੀਨੇ ਹੋ ਗਏ ਆ। ਹੜ੍ਹਾਂ ਦੇ ਵਿੱਚ 2 ਮਹੀਨੇ ਪਾਣੀ ਆਉਂਦਾ ਰਿਹਾ, ਪਾਣੀ ਚੱਲਦਾ ਰਿਹਾ। ਲਾਲਜੀਤ ਭੁੱਲਰ ਮੋਢੇ ਤੇ ਤੋੜਾ ਚੁੱਕ ਕੇ ਬੰਨਾਂ ਤੇ ਸੇਵਾ ਕਰਦਾ ਰਿਹਾ। ਜਿੰਨੇ ਜੋਗੇ ਹਾਂ, ਚੋਕਰ, ਸਾਈਲੇਜ, ਪੱਠੇ, ਲੋਕਾਂ ਦੇ ਘਰ ਵਾਸਤੇ ਸੌਦਾ, ਸਾਰਾ ਕੁਝ ਉੱਥੇ ਦਿੰਦੇ ਰਹੇ ਆ। ਤੇ ਕੋਈ ਮੈਂ ਤੋੜਾ ਫੋਟੋ ਖਿਚਾਉਣ ਲਈ ਨਹੀਂ ਹੈ ਚੁੱਕਦਾ। ਤੋੜਾ ਇਸ ਕਰਕੇ ਚੁੱਕਦੇ ਹਾਂ, ਜਿਹੜੇ ਫਿਲਮਾਂ 'ਚ ਐਕਟਰ ਕੰਮ ਕਰਦੇ ਆ ਜਾਂ ਜਿਹੜੇ ਲੀਡਰ ਆ, ਉਹ ਲੋਕਾਂ ਲਈ ਰੋਲ ਮਾਡਲ ਆ। ਮੇਰੇ ਵੱਲ ਵੇਖ ਕੇ ਹਜ਼ਾਰਾਂ ਨੌਜਵਾਨ ਉੱਥੇ ਆ ਕੇ ਹੋਰ ਸੇਵਾ ਕਰਦੇ ਰਹੇ ਆ। ਮੇਰੇ ਸਾਥੀ, ਸਾਡੀ ਆਮ ਆਦਮੀ ਪਾਰਟੀ ਦੇ ਸਾਥੀ, ਹੋਰ ਵੀ ਕਈ ਮੇਰੇ ਸਾਥੀ ਆ ਕੇ ਹਜ਼ਾਰਾਂ ਦੀ ਗਿਣਤੀ 'ਚ ਤੋੜੇ ਚੁੱਕ ਕੇ ਬੰਨ੍ਹ ਬੰਨਣ ਦੀ ਸੇਵਾ ਕਰਦੇ ਰਹੇ। ਤੇ ਇਹ ਉਦੋਂ ਕੁਲਬੀਰ ਜੀਰਾ ਜਾਂ ਕੋਈ ਹੋਰ ਬੰਦਾ ਉਦੋਂ ਕਿੱਥੇ ਹਨ? ਇਹ 2 ਮਹੀਨੇ ਇਹ ਤੇ ਨਹੀਂ ਦਿਸਿਆ ਕੋਈ ਵੀ। ਲਾਲਜੀਤ ਭੁੱਲਰ ਤੇ ਲੋਕਾਂ ਦਾ ਪੁੱਤ ਬਣ ਕੇ, ਭਰਾ ਬਣ ਕੇ ਬੰਨ੍ਹ ਤੇ ਸੇਵਾ ਕਰਦਾ ਰਿਹਾ। ਇਹ ਡਰੇ ਪਏ, ਇਹਨਾਂ ਨੂੰ ਪਤਾ ਵੀ ਲੋਕਾਂ ਨੇ ਇਹ ਕਹਿਣਾ ਵੀ ਯਾਰ ਭਾਵੇਂ ਸਰਕਾਰ ਨੇ 2 ਸਾਲ ਦੇ ਵਿੱਚ ਬਿਜਲੀ ਦੇ ਬਿੱਲ ਜਾਂ ਕਈ ਕੰਮ ਕੀਤੇ ਆ, ਜਿੰਨੇ ਵੀ ਕੰਮ ਕੀਤੇ ਆ, ਉਹਦੇ ਤੋਂ ਬਿਨਾਂ ਲਾਲਜੀਤ ਭੁੱਲਰ ਵੀ ਲੋਕਾਂ ਦੇ ਵਿੱਚ ਰਿਹਾ। ਇਹ 2 ਸਾਲ ਲੱਭੇ ਨਹੀਂ। ਇਹ ਤੇ ਪਹਿਲਾਂ 6 ਮਹੀਨੇ ਉੱਥੇ ਕੈਨੇਡਾ ਜਾ ਕੇ ਆਪਦੇ ਪੈਸਿਆਂ ਦੀ ਐਡਜਸਟਮੈਂਟ ਕਰਦਾ ਰਿਹਾ, ਉੱਥੇ ਜਾਇਦਾਦਾਂ ਬਣਾਉਂਦਾ ਰਿਹਾ ਤੇ ਮੁੜ ਕੇ ਆ ਕੇ ਇੱਥੇ ਹੁਣ ਇਹ ਗੱਲਾਂ ਕਰਦੇ ਆ। ਇਹ ਸਾਰਾ ਕੁਝ ਲੋਕਾਂ ਨੂੰ ਪਤਾ। ਲੋਕਾਂ ਨੇ ਆਪਣੇ ਜਿਹੜੇ ਕਿਰਦਾਰ ਆ ਨਾ, ਉਹਨੂੰ ਵੋਟਾਂ ਪਾਉਣੀਆਂ, ਲੋਕ ਸਮਝਦੇ ਆ। ਤੇ ਵੇਖੋ, ਜੋ 17 ਤੋਂ ਲੈ ਕੇ 22 ਤੱਕ ਜੀਰੇ ਹਲਕੇ 'ਚ ਨਜਾਇਜ਼ ਪਰਚੇ ਹੋਏ ਆ, ਮਾਈਨਿੰਗ ਹੋਈ ਆ, ਉਹ ਲੋਕਾਂ ਨੂੰ ਸਾਰਾ ਕੁਝ ਪਤਾ।
ਕੀ ਹੁਣ 2027 ਦੇ ਵਿੱਚ ਲਾਲਜੀਤ ਸਿੰਘ ਭੁੱਲਰ ਬਾਂਹ ਖੜੀ ਕਰਕੇ ਕਹਿਣਗੇ ਵੀ ਜੇ ਆਪਾਂ ਕੋਈ ਸਹੀ ਕੰਮ ਜਾਂ ਚੰਗੇ ਕੰਮ ਕੀਤੇ, ਸਾਨੂੰ ਵੋਟ ਪਾ ਦਿਓ, ਨਹੀਂ ਤੇ ਰਹਿਣ ਦਿਓ ਆਉਣ ਵਾਲੇ ਸਮੇਂ ਵਿੱਚ?
ਮੈਂ ਕਿਹਾ 24 ਦੇ ਵਿੱਚ ਵੀ ਹੁਣ ਵੀ ਇਹੋ ਗੱਲ ਕਵਾਂਗੇ ਵੀ ਦੱਸੋ, ਤੁਹਾਨੂੰ ਮੈਂ ਰਾਤ ਦੇ 2-2 ਵਜੇ ਤੱਕ ਬਹਿ ਕੇ ਤੁਹਾਡੇ ਫੋਨ ਕਰਦਾ ਰਿਹਾ, ਤੁਹਾਡੇ ਕੰਮ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ? ਆ ਪੱਟੀ ਹਲਕੇ ਵਾਲੇ ਮੇਰੇ ਭਰਾ ਖਲੋਤੇ ਆ, ਇਹਨਾਂ ਨੂੰ ਪੁੱਛੋ ਵੀ ਰਾਤ ਦੇ 2-2 ਵਜਦੇ ਰਹੇ ਦਫ਼ਤਰ ਕਿ ਨਹੀਂ ਵੱਜਦੇ ਰਹੇ, ਪੁੱਛੋ ਇਹਨਾਂ ਨੂੰ।
ਪੁੱਛੋ, ਸਵੇਰੇ 6 ਵਜੇ, ਸਵੇਰੇ 6 ਵਜੇ ਲਾਲਜੀਤ ਭੁੱਲਰ ਤਿਆਰ ਹੋਣ ਤੋਂ ਬਿਨਾਂ ਦਫ਼ਤਰ ਬਹਿੰਦਾ ਕਿ ਨਹੀਂ ਬਹਿੰਦਾ? ਪੁੱਛੋ ਇਹਨਾਂ ਨੂੰ।
24 ਘੰਟੇ, 24 ਘੰਟੇ।
2-2 ਵਜਦੇ ਰਾਤ ਦੇ, 6 ਵਜੇ ਦਿਨੇ ਬਹਿਣਾ। ਮੈਨੂੰ ਦੱਸੋ ਕਿਹੜੇ ਬੰਦੇ ਦੀ ਇੰਨੀ ਹਾਜ਼ਰੀ ਹੋਊਗੀ? ਇਹ ਬੰਦੇ ਨੇ ਨਾ ਅੱਜ ਤੱਕ ਪੱਟੀ ਹਲਕੇ 'ਚ ਇੰਨਾ ਟਾਈਮ ਦਿੱਤਾ, ਨਾ ਕੋਈ ਦੇ ਸਕਦਾ। ਤੇ ਫ੍ਰੀ ਹੈਂਡ ਕਰਕੇ, ਸਪੀਕਰ ਔਨ ਕਰਕੇ ਲੋਕਾਂ ਦੇ ਮੈਂ ਫੋਨ ਅਫਸਰਾਂ ਨੂੰ ਲਾਉਣਾ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਸਾਡੀ ਠੋਕ ਕੇ ਮਦਦ ਕੀਤੀ ਲਾਲਜੀਤ ਭੁੱਲਰ ਨੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ। ਸਨ ਸਰਦਾਰ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ। ਅੱਜ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਦਾਖਲ ਕਰਾਉਣ ਦੇ ਲਈ ਪਹੁੰਚੇ। ਹੋਰ ਵੀ ਆਗੂ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਲਈ ਮਾਝੇ ਦੇ MLA ਵੀ ਪਹੁੰਚੇ। ਮੇਰੇ ਨਾਲ MLA ਦੇ ਵਿੱਚੋਂ ਇੱਕ MLA ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਤੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। MLA ਸਾਹਿਬ, ਕਾਗਜ਼ ਦਾਖਲ ਕਰਾਏ ਗਏ ਨੇ, ਵੱਡੀ ਗਿਣਤੀ 'ਚ ਲੋਕ ਵੀ ਆਏ ਨੇ, ਕੀ ਇਹ ਸਪੋਰਟਰ ਨੇ ਕਿ ਵੋਟਰ ਵੀ ਨੇ ਨਾਲ?
ਦੇਖੋ, ਜਿਹੜਾ ਸਪੋਰਟਰ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਪੱਕਾ ਵੋਟਰ ਹੁੰਦਾ ਹੈ।
ਕੀ ਬਾਤ ਹੈ।
ਇਸ ਕਰਕੇ ਇਹ ਵੋਟਰ ਵੀ ਆ, ਇਹ ਸਪੋਰਟਰ ਵੀ ਆ ਤੇ ਇਹ ਧੱਕੜ ਵੀ ਨੇ ਜੀ। ਠੀਕ ਹੈ, ਜਿਹੜੇ ਹੁਣ ਵੋਟਾਂ ਖਿੱਚ ਖਿੱਚ ਕੇ ਪਵਾਉਣਗੇ ਵੀ ਤੇ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਉਣਗੇ।
ਕੀ ਬਾਤ ਹੈ ਜੀ। ਲਾਲਪੁਰਾ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਕਹਿੰਦੇ ਜਿਹੜੇ ਹੁਣ ਆਗੂ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ, ਇਹਨਾਂ ਨੂੰ ਸਾਫਾ ਪਾ ਕੇ ਸਰਪੰਚ ਨਹੀਂ ਇਹਨਾਂ ਦੇ MLA ਨੇ ਬਣਾਉਣਾ, ਇਹ ਸਾਡਾ ਹੀ ਪਹਿਲਿਆਂ ਦਾ ਕੰਮ ਹੀ, ਜਿਹਦੇ ਮੋਢੇ ਤੇ ਹੱਥ ਰੱਖੀਦਾ ਸੀ ਉਹਨੂੰ ਸਰਪੰਚ ਬਣਾ ਦਈਦਾ।
ਬਿਲਕੁਲ, ਸਾਡੇ ਕੋਈ ਧੱਕਾ ਹੋਣਾ ਵੀ ਨਹੀਂ ਆ ਤੇ ਅਸੀਂ ਕਰਨਾ ਵੀ ਨਹੀਂ ਆ।
ਕੀ ਬਾਤ।
ਇਹ ਲੋਕਤੰਤਰ ਦੀ ਜਿੱਤ ਆ। ਲੋਕ ਸਰਪੰਚ ਖਲੋਣ, ਭਾਵੇਂ 1000 ਬੰਦਾ ਪਿੰਡੋਂ ਸਰਪੰਚ ਖਲੋ ਜੇ, ਲੋਕਾਂ ਵੋਟ ਪਾਉਣੀ ਆ। ਸਾਨੂੰ ਕਿਸੇ ਨੇ ਧੱਕੇ ਨਾਲ MLA ਬਣਾਇਆ ਵੀ ਜਾਂ ਤੇ ਸਾਨੂੰ ਵੀ ਪਾ ਕੇ ਸਰੋਪਾ ਤੇ ਕਹਿ ਦਿਆ ਕਰੋ ਵੀ ਇਹ MLA ਜੇ ਚੁਣ ਲਿਆ ਚੁਣ ਲਿਆ, ਵੋਟਾਂ ਨਹੀਂ ਪੈਣੀਆਂ। ਜਦੋਂ ਅਸੀਂ ਵੋਟਾਂ ਲੈ ਕੇ ਬਣੇ ਆ ਤੇ ਲੋਕਾਂ ਦਾ ਅਧਿਕਾਰ ਆ, ਵੋਟ ਨੂੰ ਖਾਣਾ ਕਿਉਂ? ਜੇ ਇਹਨਾਂ ਨੇ ਧੱਕੇ ਕੀਤੇ ਲੱਭਣ ਡਏ, ਹੁਣ ਲਾਗੇ ਬੰਨੇ ਨਹੀਂ ਦਿਖਣ ਡਏ, ਧੱਕੇ ਨਾਲ ਬਣਾਉਂਦੇ ਸੀ ਨਾ ਸਰਪੰਚ ਉਦੋਂ, ਸਰਪੰਚ ਤੇ ਬਣਾ ਲਏ ਤੇ ਆਪ ਬਣ ਗਏ ਫਿਰ MLA। ਇਹ ਕਰਕੇ ਲੋਕਾਂ ਦਾ ਅਧਿਕਾਰ ਨਹੀਂ ਕਦੇ ਖਾਣਾ ਚਾਹੀਦਾ। ਜੇ ਵੋਟਾਂ ਵਾ, ਸਰਪੰਚ ਖੜੇ ਕਰੋ। ਹੁਣ ਸਾਡੀ ਪਾਰਟੀ ਦੇ ਕਈ ਜਗ੍ਹਾ ਤਿੰਨ ਬੰਦੇ ਮੈਨੂੰ ਕਹਿੰਦੇ ਮੈਂ ਵੀ ਸਰਪੰਚ ਬਣਨਾ ਸੀ, ਮੈਂ ਤੂੰ ਵੀ ਖਲੋ ਜੀ। ਦੂਜਾ ਦਾ ਮੈਂ ਤੂੰ ਵੀ ਖਲੋ ਜੀ। ਤੀਜਾ ਦਾ ਮੈਂ ਤੂੰ ਵੀ ਖਲੋ ਜੀ। ਮੈਂ ਕਿਹਾ ਮੇਰੇ ਵੱਲੋਂ ਸਾਰਾ ਪਿੰਡ ਖਲੋ ਜੋ, ਵੋਟਾਂ ਨਾ ਬਣਨਾ ਜੇ।
ਅਗਲੇ ਕਹਿੰਦੇ ਹੋਣੇ ਨਾ MLA ਸਾਡੀ ਸਪੋਰਟ ਕਰੂਗਾ ਤੇ ਅਸੀਂ ਜਿੱਤਾਂਗੇ।
ਅੱਜ ਸਪੋਰਟ ਹੀ ਆ ਮੇਰੀ, ਮੈਂ ਨਾ ਸਪੋਰਟ, ਸਰਪੰਚੀ ਦੀ ਸਪੋਰਟ ਪਿੰਡ ਵਾਲਿਆਂ ਕਰਨੀ ਆ, MLA ਨਹੀਂ ਕਰਨੀ।
ਬਾਕੀਆਂ ਦੇ ਕਾਗਜ਼ ਰੱਦ ਨਹੀਂ ਕਰਾਉਣੇ ਨਾ ਇਸ ਵਾਰ।
ਨਾ ਨਾ ਨਾ, ਆਪਣੇ ਕੋਈ ਕੰਮ ਨਹੀਂ ਹੈਗਾ। ਵੇਖੋ, ਫਿਰ ਲੋਕਤੰਤਰ ਕਿੱਥੇ ਰਹਿ ਗਿਆ? ਫਿਰ ਤੇ ਕਹਾਣੀ ਮੁੱਕ ਗਈ ਕਿ ਦੁਨੀਆ ਤੇ। ਫਿਰ ਤੇ ਆਪਾਂ ਉਹੀ ਮੋਦੀ ਵਾਲਾ ਕੰਮ ਇੱਥੇ ਥੱਲੇ ਕਰਨ ਲੱਗ ਪਏ, ਉਹ ਫੜ ਫੜ ਅੰਦਰ ਦੇਈ ਜਾਂਦਾ। ਸੋ ਇੱਥੇ ਕਿਸੇ ਦੇ ਕਾਗਜ਼ ਨਹੀਂ ਰੱਦ ਹੋਣੇ, ਸਾਰੇ ਆਪਣੇ ਖਲੋਣ, ਜਿਹੜਾ ਜਿੱਤ ਗਿਆ। ਹਾਂ, ਇਹ ਆ ਸਰਪੰਚ ਉਹ ਹੋਣਾ ਚਾਹੀਦਾ ਜਿਹੜਾ ਸਰਕਾਰ ਨਾਲ ਚੱਲੇ। ਦੋਵਾਂ ਦਾ, ਸਰਪੰਚ ਦਾ ਤੇ ਸਰਕਾਰ ਦਾ ਆਪਸੀ ਤਾਲਮੇਲ ਹੋਣਾ ਬਹੁਤ ਜ਼ਰੂਰੀ ਪਿੰਡ ਦੇ ਵਿਕਾਸ ਲਈ। ਜਾਂ ਤਾਂ ਪਹਿਲਾਂ ਹੀ ਉਹ ਬਣਾਉਣਾ ਚਾਹੀਦਾ ਜਿਹੜਾ ਸਰਕਾਰ ਨਾਲ ਪਹਿਲਾਂ ਚੱਲਣ ਡਿਆ, ਤੇ ਜਾਂ ਜਿਹੜਾ ਵਾ ਉਹ ਜੇ ਭਾਵੇਂ ਬਾਅਦ ਚ ਕੋਈ ਹੋਰ ਵੀ ਜਿੱਤ ਗਿਆ ਤੇ ਉਹਦਾ ਫਰਜ਼ ਹੈ ਕਿ ਸਰਕਾਰ ਨਾਲ ਤਾਲਮੇਲ ਕਰੇ।
MLA ਸਾਹਿਬ, 2 ਸਾਲ ਦੇ ਵਿੱਚ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਲੋਕਾਂ ਦਾ ਝੁਕਾਅ ਆਮ ਆਦਮੀ ਪਾਰਟੀ ਵੱਲ ਹੈਗਾ, ਪਰ ਬਹੁਤ ਸਾਰੀਆਂ ਹੋਰ ਚੀਜ਼ਾਂ ਨੂੰ ਲੈ ਕੇ ਲੋਕ ਤੁਹਾਡੇ ਨਾਲ ਨਾਰਾਜ਼ ਵੀ ਨੇ।
ਉਹ ਨਹੀਂ, ਉਹ ਭਰਾਵਾ ਐਵੇਂ ਨਾ ਕਹੀ ਜਾਓ, ਨਾਰਾਜ਼ ਕਿਹੜੀ ਗੱਲੋਂ, ਇੰਨੇ ਕੰਮ ਕਰਦੇ 2 ਸਾਲ ਉਹ ਵੀ ਆਪਾਂ ਦੇ ਦੇਣਾ, ਕੋਈ ਗੱਲ ਨਹੀਂ।
ਹਾਂਜੀ, ਹਜ਼ਾਰ ਹਜ਼ਾਰ ਰੁਪਏ ਤੋਂ ਨਾਰਾਜ਼ ਬੀਬੀਆਂ ਦਾ ਇਹ।
ਹੁਣ ਘਰ ਇੱਕ ਵਾਰੀ ਸਾਰਾ ਕੁਝ ਇੱਕੇ ਵਾਰੀ ਥੋੜਾ ਹੋ ਜਾਂਦਾ।
ਜੀ ਜੀ
ਘਰੇ ਵੀ ਕੋਈ ਨਵਾਂ ਘਰ ਪਾਉਂਦੇ ਆ ਤੇ ਉਹਦੇ ਚੋਂ ਇੱਕ ਬੰਦਾ ਇਹ ਕਰਕੇ ਨਾਰਾਜ਼ ਹੋਈ ਜਾਵੇ ਵੀ ਅਜੇ ਤੇ ਰਸੋਈ ਨਹੀਂ ਤਿਆਰ ਹੋਈ, ਹੁਣ ਬਾਕੀ ਘਰ ਤਿਆਰ ਹੋ ਕੇ ਹੌਲੀ ਹੌਲੀ ਵਾਰੀ ਆਉਂਦੀ ਆ ਨਾ ਹਰ ਚੀਜ਼ ਦੀ, ਤੇ ਫਿਰ ਸਮਾਂ ਲੱਗਦਾ ਵਾ, ਕੋਈ ਗੱਲ ਨਹੀਂ।
ਜੀ ਜੀ ਜੀ
ਬਾਕੀ ਮੈਂ ਪਿੰਡਾਂ 'ਚ ਹੀ ਜਾਂਦਾ ਵਾ, ਮੈਨੂੰ ਤਾਂ ਕਿਸੇ ਭੈਣ ਨੇ ਕਿਹਾ ਨਹੀਂ, ਮੈਂ ਦੱਸਿਆ ਉਹਨਾਂ ਨੂੰ, ਮੈਂ ਗੱਲ ਸੁਣ, ਇੱਕ ਬੰਨੇ 1000 ਰੁਪਈਆ ਸੀ, ਸਾਡੀ ਸਰਕਾਰ ਚਾਹੁੰਦੀ ਪਹਿਲਾਂ ਤੁਹਾਨੂੰ ਉਹ ਦੇ ਦਿੰਦੇ, ਪਰ ਆਪਣੀ ਸਰਕਾਰ ਨੇ ਇਹ ਕਿਹਾ ਵੀ ਨਹੀਂ, ਜਿਹੜਾ 6-6 ਹਜ਼ਾਰ ਘਰੋਂ ਪਹਿਲਾਂ ਬਿਜਲੀ ਦੇ ਬਿੱਲ ਵਾਲਾ ਜਾਂਦਾ ਇਹਨਾਂ ਦੇ ਪਹਿਲਾਂ ਉਹ ਰੋਕੀਏ, ਦੇਣ ਦੀ ਬਜਾਏ ਜਿਹੜਾ ਇਹਨਾਂ ਦੇ ਘਰੋਂ ਨਿਕਲਦਾ ਉਹ ਨਾ ਨਿਕਲੇ, ਉਹ ਇਹਨਾਂ ਦੇ ਕੋਲ ਪੈਸਾ ਰਵੇ, ਫਿਰ ਬਾਹਰੋਂ ਜਿਹੜਾ ਉਹ ਦਿੰਦੇ ਆ।
ਜੀ ਕਿ ਕਿਵੇਂ ਵੇਖਦੇ ਹੋ, ਆਪੋਜੀਸ਼ਨ ਦੇ ਵੀ ਵੱਡੇ ਸਵਾਲ ਨੇ ਕਿ ਆਮ ਆਦਮੀ ਪਾਰਟੀ ਦੇ ਕੋਲੋਂ 2 ਸਾਲ ਚ ਕੁਝ ਨਹੀਂ ਹੋਇਆ, ਇਹਨਾਂ ਅਗਲੇ ਤਿੰਨਾਂ ਚ ਕੁਝ ਨਹੀਂ ਕਰਨਾ, ਤੁਸੀਂ ਜਲਦੀ ਕਾਂਗਰਸ ਤੇ ਭਰੋਸਾ ਕਰ ਲਓ ਤੁਸੀਂ।
ਇੱਧਰ ਲਿਆ ਮੇਰੇ ਕੈਮਰਾ ਇੱਧਰ, ਗੱਲ ਸੁਣ ਮੇਰੀ, ਕੀ ਨਹੀਂ ਹੋਇਆ?
ਹਾਂਜੀ ਹਾਂਜੀ
600 ਯੂਨਿਟ ਬਿਜਲੀ ਮਾਫ ਦਿੱਤੀ ਕਿ ਨਹੀਂ ਦਿੱਤੀ?
ਹਾਂਜੀ ਜੀ ਜੀ,
ਠੀਕ ਹੈ, ਮੇਰੇ ਹਲਕੇ ਦੀ ਗੱਲ ਕਰ ਲਓ, 4.5 ਕਰੋੜ ਦੇ ਮੈਂ ਬਿਜਲੀ ਦੇ ਕੰਮ ਕਰਾਏ ਆ ਇੱਥੇ, 44 ਸੜਕਾਂ ਤੇ ਪੀਸੀ ਪਾਈ ਆ, 2-3 ਸੜਕਾਂ ਜਿਹੜੀਆਂ ਉਹ ਵੱਡੀਆਂ ਬਣਾਈਆਂ, ਪੁਲਾਂ ਲਈ ਮੈਂ ਇੱਥੇ ਪੈਸੇ ਲੈ ਕੇ ਆਇਆ, 5 ਰੂਟ ਇੱਥੇ ਜਿਹੜੇ ਆ ਉਹ ਆਪਾਂ ਚਲਾਏ ਆ, 2 ਸਕੂਲ ਆਫ ਐਮੀਨੈਂਸ ਆਪਾਂ ਬਣਾਏ ਆ, 8 ਇੱਥੇ ਮਹੱਲਾ ਕਲੀਨਿਕ ਬਣਾਏ ਆ, ਨਿੱਜੀ ਕੰਮ ਲੋਕਾਂ ਦੇ ਜਿਹੜੇ ਆ ਉਹ ਆਪਾਂ ਜਿਹੜੇ ਵੱਖਰੇ ਕੀਤੇ ਆ।
ਕੀ ਬਾਤ।
ਸੋ ਇਹ ਹੁਣ ਡੇਅਰੀ ਡਿਵੈਲਪਮੈਂਟ ਦੇ ਇੱਥੇ ਕੋਰਸ ਚੱਲਦੇ ਆ, ਕਈ ਸਾਡੇ ਮੁੰਡਿਆਂ ਨੂੰ ਜਿੱਥੇ ਭੇਜ ਕੇ ਤੇ ਉਹਨਾਂ ਨੂੰ ਜਿਹੜੇ ਆ ਉਹ ਕੋਰਸ ਕਰਾਏ ਗਏ ਆ। ਠੀਕ ਆ, ਫਿਸ਼ਰੀ ਨੂੰ ਲੈ ਕੇ ਕਰੀਏ, ਮੇਰੇ ਹਲਕੇ 'ਚ ਉਹ ਕੰਮ ਹੋਏ ਆ। ਡੰਗਰਾਂ ਦੇ ਐਕਸਰੇ ਵਾਲੀਆਂ ਮਸ਼ੀਨਾਂ ਮੈਂ ਨਹੀਂ ਕਦੇ ਵੇਖੀਆਂ, ਉਹ ਮੈਂ ਹਲਕਾ ਖਡੂਰ ਸਾਹਿਬ 'ਚ ਲੈ ਕੇ ਆਇਆ, ਹੁਣ ਬਿਲਡਿੰਗਾਂ ਪਾ ਕੇ ਤੇ ਉਹ ਜਿਹੜਾ ਆਪਾਂ ਸ਼ੁਰੂ ਕਰਨੀਆਂ ਵਾ। ਸੋ ਹੋਰ ਕੀ ਕਰ ਸਕਦੇ, ਹਲਕੇ ਦੇ ਵਿੱਚ ਅਸੀਂ ਰਹੇ ਆ। ਠੀਕ ਹੈ, 9 ਤੋਂ 1 ਦਫ਼ਤਰ ਸਾਡਾ ਖੁੱਲਦਾ। ਪਹਿਲਾਂ MLA ਹੁੰਦਾ ਸੀ, ਉਹਦਾ ਦਫ਼ਤਰ ਨਹੀਂ ਆ, ਦਫ਼ਤਰ ਹੈਗਾ ਸੀ, ਆਪ ਨਹੀਂ ਸੀ ਹੈਗਾ। ਉਹ ਤੋਂ ਪਹਿਲਾਂ ਹੀ ਜਿਹੜਾ ਉਹ ਆਪ ਕਿਤੇ ਕਿਤੇ ਆ ਜਾਂਦਾ ਸੀ, ਉਹਦੇ ਕੋਲ ਦਫ਼ਤਰ ਨਹੀਂ ਹੈਗਾ। ਪਹਿਲਾ MLA ਆ ਜਿਹਦੇ ਕੋਲ ਦਫ਼ਤਰ ਵੀ ਹੈਗਾ ਤੇ MLA ਵੀ ਹਲਕੇ ਦੇ ਵਿੱਚ ਹੈਗਾ। ਮੇਰਾ ਪੀਏ ਰੋਜ਼ 9 ਵਜੇ ਤੋਂ ਲੈ ਕੇ 1 ਵਜੇ ਤੱਕ ਦਫ਼ਤਰ ਬਹਿੰਦਾ, ਲੋਕਾਂ ਦੀਆਂ ਉੱਥੇ ਜਿਹੜੀਆਂ ਉਹ ਮੁਸ਼ਕਲਾਂ ਸੁਣਦਾ, ਆਏ ਗਏ ਨੂੰ ਜਲ ਪਾਣੀ ਛਕਾ ਕੇ ਤੋਰੀਦਾ। ਪੁਰਾਣਿਆਂ ਵਾਂਗੂ ਕਦੇ ਨਹੀਂ ਕਿਹਾ ਕਿਧਰ ਮੂੰਹ ਚੁੱਕ ਕੇ ਆ ਜਾਂਦੇ, ਪਹਿਲਾਂ ਫਲਾਣੇ ਨੂੰ ਲੈ ਕੇ ਆਓ, ਇਹ ਫਿਰ ਤੁਹਾਡਾ ਕੰਮ ਕਰਾਂਗੇ। ਜਿਹੜਾ ਆ ਗਿਆ ਉਹਦਾ ਕੰਮ ਕਰਕੇ ਤੋਰਿਆ। ਕਿਸੇ ਪਾਰਟੀ ਦੂਜੀ ਦਾ ਵੀ ਆ ਗਿਆ ਜਿਹਨੇ ਵੋਟ ਨਹੀਂ ਪਾਈ, ਹੋਰ ਬਦਲਾਅ ਕਹਿੰਦੇ ਕਿਹਨੂੰ, ਮੈਨੂੰ ਲੱਭ ਕੇ ਲਿਆਓ ਵੀ ਹੋਰ ਕਿਹਨੂੰ ਬਦਲਾਅ ਕਹਿੰਦੇ ਆ।
ਬਹੁਤ ਬਹੁਤ ਧੰਨਵਾਦ MLA ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਨਾਲ ਜਿਹੜੇ ਆ ਨਾਮਜ਼ਦਗੀ ਦਾਖਲ ਕਰਾਉਣ ਦੇ ਲਈ ਇੱਕ ਮੇਰੇ ਨਾਲ ਆਗੂ ਮੌਜੂਦ ਨੇ, ਭਾਰਤੀ ਜਨਤਾ ਪਾਰਟੀ ਤੋਂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਵਿਕਾਸ ਮਿੰਟਾ ਜੀ। ਜਿੰਨੇ ਵੀ ਲੋਕ ਦੇਖ ਰਹੇ ਨੇ, ਹਲਕਿਆਂ ਦੇ ਲੋਕਾਂ ਨੂੰ ਅਪੀਲ ਕੀ ਰਹੇ, ਕੀ ਕਹਿਣਾ ਚਾਹੋਗੇ ਸਰ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਆਪ ਜੀ ਦੇ ਚੈਨਲ ਦਾ ਵੀ ਧੰਨਵਾਦ ਕਰਦਾ ਕਿ ਆਪ ਜੀ ਬਹੁਤ ਸੱਚੀਆਂ ਖਬਰਾਂ ਲੋਕਾਂ ਤੱਕ ਪਹੁੰਚਾਉਂਦੇ ਜੇ। ਔਰ ਜਿਵੇਂ ਆਪ ਜੀ ਨੇ ਪੁੱਛਿਆ ਕਿ ਕੀ ਹਲਕੇ ਦੇ ਵਿੱਚ ਕੀ ਦੇਖ ਰਹੇ ਆ, ਮੇਰਾ ਖਿਆਲ ਤੇ ਵਿਰੋਧੀਆਂ ਨੂੰ ਇਸ ਗੱਲ ਦਾ ਪਤਾ ਲੱਗ ਹੀ ਗਿਆ ਹੋਣਾ ਅੱਜ ਦਾ ਇਕੱਠ ਦੇਖ ਕੇ ਹੀ, ਕਿਉਂਕਿ ਲੋਕ ਆਪ ਮੁਹਾਰੇ ਆਏ ਨੇ। ਪਰਸੋਂ ਤੱਕ ਮੰਤਰੀ ਸਾਹਿਬ ਨੇ ਕੋਈ ਏਡੀ ਤਿਆਰੀ ਨਹੀਂ ਸੀ ਕੀਤੀ ਹੋਈ ਕਿ ਅਸੀਂ ਕਾਗਜ਼ ਭਰਨੇ ਆ ਜਾਂ ਉਹ ਕਰਨਾ। ਰਾਤੀ ਤਿਆਰੀਆਂ ਸ਼ੁਰੂ ਕੀਤੀਆਂ ਔਰ ਲੋਕਾਂ ਦੇ ਵਿੱਚ ਸੁਨੇਹਾ ਹੀ ਇਹ ਦਿੱਤਾ ਕਿ ਸਵੇਰੇ ਮੈਂ ਕਾਗਜ਼ ਭਰਨ ਜਾ ਰਿਹਾ, ਔਰ ਇਤਨੀ ਖੁਸ਼ੀ ਸੀ ਲੋਕਾਂ ਦੇ ਵਿੱਚ ਵੇਖਣ ਨੂੰ ਕਿ ਪਤਾ ਲੱਗਦਾ ਸੀ ਵੀ ਕੋਈ ਇਕੱਠ ਹੋਇਆ ਹੈ। ਅਜਿਹਾ ਇਕੱਠ ਮੇਰਾ ਖਿਆਲ ਕਿ ਏਡਾ ਸ਼ਾਨਦਾਰ ਇਕੱਠ ਕਿਸੇ ਵਿਰਲੇ ਦੇ ਹੀ ਦਿਸੇਗਾ। ਔਰ ਇਹ ਤੋਂ ਹੀ ਵੈਸੇ ਤਾਂ ਸਾਬਤ ਹੋ ਚੁੱਕਾ ਹੈ ਕਿ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਇਸ ਵਾਰ ਜਿੱਤ ਦਰਜ ਕਰਵਾਉਣਗੇ। ਔਰ ਬਾਕੀ ਉਹਨਾਂ ਦੇ ਕੰਮਾਂ ਵੱਲ ਜੇ ਦੇਖੀਏ ਤਾਂ ਸਵੇਰੇ 6 ਵਜੇ ਉੱਠ ਕੇ ਉਹ ਕੰਮ ਤੇ ਬੈਠ ਜਾਂਦੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਕਿਉਂਕਿ ਮੈਂ ਤੇ ਹਲਕੇ ਦੇ ਵਿੱਚ ਉਹਨਾਂ ਦੇ ਨਾਲ ਹੀ ਰਹਿਣਾ ਵੀ ਆ ਔਰ ਪਹਿਲੋਂ ਵੀ ਬਿਲਕੁਲ ਗਵਾਂਢ ਸੀ ਔਰ ਬਚਪਨ ਤੋਂ ਉਹਨਾਂ ਨਾਲ ਖੇਡੇ ਮੱਲੇ ਵੀ ਆ, ਬਹੁਤ ਜਾਣਕਾਰੀਆਂ ਸੀ ਔਰ ਬਹੁਤ ਵਧੀਆ ਲੱਗਦਾ ਹੈ ਉਹਨਾਂ ਦੇ ਨਾਲ ਆਏ ਆ। ਹੁਣ ਜਿਵੇਂ ਤੁਸੀਂ ਮੈਨੂੰ ਲੋਕਾਂ ਨੂੰ ਦੱਸਿਆ ਕਿ ਮੈਂ ਅਲੱਗ ਪਾਰਟੀ ਤੋਂ ਵੀ ਆਇਆ ਔਰ ਮੈਨੂੰ ਵਧੀਆ ਲੱਗਦਾ ਹੈ ਕਿ ਮੈਂ ਇੱਕ ਸਹੀ ਜਗ੍ਹਾ ਚੋਣ ਕਰਕੇ ਆਇਆ ਔਰ ਬਹੁਤ ਵਧੀਆ ਮਿਹਨਤ ਕਰ ਰਹੇ ਨੇ ਲੋਕਾਂ ਦੇ ਪ੍ਰਤੀ। ਉਹ ਸਵਖਤੇ ਉੱਠਦੇ ਨੇ ਔਰ ਸਭ ਤੋਂ ਮੇਰਾ ਖਿਆਲ ਆ ਪੱਟੀ 'ਚ ਲੇਟ ਸੌਣ ਵਾਲੇ ਬੰਦੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਹੋਣਗੇ ਹੁਣ।
ਜੀ ਵਿਕਾਸ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਸਮਾਂ ਦੇਣ ਲਈ। ਧੰਨਵਾਦ।
ਧੰਨਵਾਦ, ਧੰਨਵਾਦ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਵਿਕਾਸ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਲਾਲਜੀਤ ਸਿੰਘ ਭੁੱਲਰ ਉਹਨਾਂ ਨਾਲ ਗੱਲਬਾਤ ਹੋਈ। ਵੱਡੀ ਗਿਣਤੀ 'ਚ ਸਮਰਥਕ ਪਹੁੰਚੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।